ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਦਾਖਾ ਤੋਂ ਵਿਧਾਇਕ Manpreet Ayali ਅੱਜ ਮਰਹੂਮ ਵਿਧਾਇਕ Gurpreet Gogi ਦੇ ਘਰ ਪਹੁੰਚੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ Gurpreet Gogi ਚੰਗੇ ਸੁਭਾਅ ਦੇ ਮਾਲਕ ਸਨ ਅਤੇ ਉਹ ਹਰ ਵਿਅਕਤੀ ਦੇ ਨਾਲ ਮਿਲ ਜੁਲ ਕੇ ਰਹਿੰਦੇ ਸਨ। ਉਹਨਾਂ ਨੇ ਕਿਹਾ ਕਿ ਉਹ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਲੋਕਾਂ ਦੇ ਹੱਕ ਦੀ ਗੱਲ ਕਰਦੇ ਸਨ ਅਤੇ ਉਹਨਾਂ ਦੇ ਜਾਣ ਮਗਰੋਂ ਜੋ ਘਾਟਾ ਪਿਆ, ਉਹ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ।
ਜਿਸ ਦਿਨ ਇਹ ਘਟਨਾ ਵਾਪਰੀ, ਮੈਂ ਬਾਹਰ ਸੀਗਾ, ਆਊਟ ਆਫ ਸਟੇਸ਼ਨ ਸੀਗਾ, ਕਿਉਂਕਿ Gurpreet Gogi ਨਾਲ ਬੜੇ ਪੁਰਾਣੇ ਸੰਬੰਧ ਰਹੇ ਆ ਮੇਰੇ, ਅੱਜ ਤੋਂ ਤਕਰੀਬਨ ਪੈਂਤੀ ਸਾਲ ਤੋਂ। ਉਦੋਂ ਮੈਂ ਕਾਲਜ ਪੜ੍ਹਦਾ ਹੁੰਦਾ ਸੀਗਾ, ਗੌਰਮੈਂਟ ਕਾਲਜ, ਅਤੇ ਉਸ ਟਾਈਮ ਦੇ ਇਹਨਾਂ ਨਾਲ ਸੰਬੰਧ ਆ, ਕਿਉਂਕਿ ਇੱਥੇ ਇਹਨਾਂ ਦਾ ਪੀ ਸੀ ਓ ਹੁੰਦਾ ਸੀਗਾ, ਐਸ ਟੀ ਡੀ ਕਾਲਸ ਉਦੋਂ ਜਦੋਂ ਕਰਨੀ ਆ, ਉਦੋਂ ਮੋਬਾਈਲ ਵੀ ਨਹੀਂ ਹੁੰਦੇ ਸੀਗੇ, ਅਤੇ ਆਮ ਘਰਾਂ ਦੇ ਵਿੱਚ ਆਪਾਂ ਜਿਹੜੀ ਆ ਵੀ ਤੁਹਾਡੀ ਲੋਕਲ ਕਾਲ ਤਾਂ ਹੁੰਦੀ ਸੀ, ਲੇਕਿਨ ਤੁਹਾਨੂੰ ਐਸ ਟੀ ਡੀ 'ਤੇ ਜਾਣਾ ਪੈਂਦਾ ਸੀ। ਸੋ ਉਸ ਤਰ੍ਹਾਂ ਨਾਈਨਟੀਜ਼ ਤੋਂ ਲੈ ਕੇ ਇਹਨਾਂ ਦੇ ਨਾਲ ਸਾਡੇ ਜਿਹੜੇ ਸੰਬੰਧ ਚੱਲੇ ਆ ਰਹੇ ਨੇ। ਉਸ ਤੋਂ ਬਾਅਦ ਇਹ ਕੌਂਸਲਰ ਬਣੇ, ਫਿਰ ਐਮ ਐਲ ਏ ਬਣੇ, ਲੇਕਿਨ ਉਹ ਸਾਡਾ ਪਿਆਰ ਉਸੇ ਤਰ੍ਹਾਂ ਹੀ ਬਣਿਆ ਰਿਹਾ। ਤਕਰੀਬਨ ਹਫ਼ਤੇ ਦੋ ਤਿੰਨ ਵਾਰ ਗੱਲ ਹੁੰਦੀ ਸੀ, ਕਿਉਂਕਿ ਸਾਡੀ ਕੌਂਸਟੀਚੁਐਂਸੀ ਵੀ ਨਾਲ ਨਾਲ ਲੱਗਦੀ ਆ। ਅਤੇ ਬਹੁਤ ਸਾਰੇ ਨਾ ਜਿਹੜੇ ਫਾਰਮਾਂ 'ਤੇ ਦੋ ਐਮ ਐਲ ਏ ਦੇ ਕਈ ਜਗ੍ਹਾ ਸਾਈਨ ਹੁੰਦੇ ਨੇ, ਅਤੇ ਜੇ ਉਹਨਾਂ ਨੇ ਕਰਕੇ ਮੇਰੇ ਕੋਲ ਭੇਜਤਾ ਤਾਂ ਮੈਂ ਕਰਨੇ, ਜੇ ਮੈਂ ਭੇਜਤਾ ਵੀ ਗੋਗੀ ਜੀ ਕੋਲ ਚਲੇ ਜਾਓ। ਸੋ ਇੱਕ ਤਾਂ ਉਸ ਤੋਂ ਬਿਨਾਂ ਵੀ ਇਹਨਾਂ ਦਾ ਜਾਣ ਦਾ ਘਾਟਾ ਇਕੱਲੇ ਪਰਿਵਾਰ ਲਈ ਨਹੀਂ, ਪੂਰੇ ਸਮਾਜ ਲਈ ਆ, ਇਲਾਕੇ ਲਈ ਆ, ਕਿਉਂਕਿ ਜਿਹੜੇ ਲੋਕ ਲੋਕਾਂ ਦੀ ਸੇਵਾ 'ਚ ਹਾਜ਼ਰ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸੋ ਫਿਰ ਉਹਨਾਂ ਦੀ ਜ਼ਿੰਦਗੀ ਲੋਕਾਂ ਲਈ ਹੁੰਦੀ ਆ। ਸੋ ਹਰੇਕ ਬੰਦੇ ਨੇ ਇਸ ਗੱਲ ਦੀ ਦੁੱਖ ਮਨਾਇਆ, ਚਾਹੇ ਕੋਈ ਛੋਟਾ ਵੱਡਾ ਕੋਈ ਵੀ ਆ ਗਿਆ, ਬੱਚੇ ਨੂੰ ਉਹਨਾਂ ਨੇ ਭਤੀਜਾ ਕਹਿਣਾ, ਵੱਡੇ ਨੂੰ ਅੰਕਲ ਕਹਿਣਾ। ਬਹੁਤ ਵੱਡਾ ਦੁੱਖ ਆ, ਪਰ ਪਰਮਾਤਮਾ ਦੇ ਹੁਕਮ ਅੱਗੇ ਕਰ ਕੁਛ ਨਹੀਂ ਸਕਦੇ। ਸੋ ਮੈਂ ਪਰਿਵਾਰ ਦੇ ਨਾਲ ਅੱਜ ਹਮਦਰਦੀ ਪ੍ਰਗਟ ਕਰਨ ਲਈ ਆਇਆ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨਾ ਵੀ ਹੋਊ ਅਸੀਂ ਪਰਿਵਾਰ ਦਾ ਡਟ ਕੇ ਸਾਥ ਦੇਵਾਂਗੇ।
ਕਹਿ ਸਕਦੇ ਹਾਂ ਕਿ ਯਾਰ ਗਵਾਇਆ।
ਹਾਂਜੀ ਹਾਂਜੀ, ਸਾ ਯਾਰਾਂ ਦਾ ਯਾਰ ਸੀਗਾ ਨਾ, ਹਰੇਕ ਨਾਲ ਖੁਸ਼ ਰਹਿਣਾ, ਹਰੇਕ ਨੂੰ ਹੱਸ ਕੇ ਮਿਲਣਾ ਅਤੇ ਹਰੇਕ ਦੇ ਕੰਮ ਆਉਣ ਵਾਲਾ ਬੰਦਾ ਸੀ।
ਕਮੀ ਨਹੀਂ ਖ- ਪੂਰੀ ਹੋ ਸਕਦੀ।
ਕਦੇ ਵੀ ਨਹੀਂ ਇਨਸਾਨ ਦੀ ਕਮੀ ਤਾਂ ਕਦੇ ਜਿਹਨੇ ਮੁੜ ਕੇ ਆਉਣਾ ਹੀ ਨਹੀਂ, ਉਹ ਕਮੀ ਕਦੇ ਪੂਰੀ ਹੋ ਸਕਦੀ? ਜਿੰਨਾ ਟਾਈਮ ਵਿਚਰਿਆ ਇਸ ਸਾਰੇ ਸ਼ਹਿਰ ਦੇ ਵਿੱਚ, ਇਸ ਇਲਾਕੇ ਦੇ ਵਿੱਚ, ਬਹੁਤ ਬਹੁਤ ਉਹਨਾਂ ਨੇ ਪਿਆਰ ਕਮਾਇਆ।